26 ਜਨਵਰੀ ਦੇ ਮਦਨਜ਼ਰ ਪਟਿਆਲਾ ਦੇ ਵਿੱਚ ਪੁਲਿਸ ਦਾ ਆਰਾ ਚੈਕਿੰਗ ਬਹੁਤ ਜ਼ਿਆਦਾ ਵਧਾ ਦਿੱਤੀ ਗਈ ਹੈ ਜਿਸ ਵਿੱਚ ਪਬਲਿਕ ਪਲੇਸਿਸ ਰੇਲਵੇ ਸਟੇਸ਼ਨ ਬੱਸ ਸਟੈਂਡ ਚੈੱਕ ਕੀਤਾ ਜਾ ਰਿਹਾ ਹੈ। ਵੈਬ ਚੌਧਰੀ ਨੇ ਦੱਸਿਆ ਕਿ ਉਹਨਾਂ ਨੇ ਚੌਕਸੀ 26 ਜਨਵਰੀ ਦੇ ਕਰਕੇ ਵਧਾਈ ਹੈ ਤਾਂ ਕਿ ਸ਼ਰਾਰਤੀ ਅਨਸਰ ਕਿਸੇ ਵੀ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਨਾ ਦੇ ਸਕਣ। ਉਹਨਾਂ ਨੇ ਇਸੇ ਤਰ੍ਹਾਂ ਨੇ ਵੀ ਦੱਸਿਆ ਕਿ ਅਸੀਂ ਸਟੈਂਡਸ ਨੂੰ ਜਿਹੜੇ ਰੇਲਵੇ ਸਟੇਸ਼ਨ ਦੇ ਦੁਆਲੇ ਨੇ ਬੱਸ ਸਟੈਂਡ ਦੇ ਦੁਆਲੇ ਹੈ ਉਹ ਉਹਨੂੰ ਚੰਗੀ ਤਰ੍ਹਾਂ ਚੈਕਿੰਗ ਕਰ ਰਹੇ ਨੇ ਤਾਂ ਕਿ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਵੀ ਤਰ੍ਹਾਂ ਦੀ ਅਨਸੁਖਵੀਂ ਘਟਨਾ ਨੂੰ ਵਾਰਦਾਤ ਨਾ ਦੇ ਸਕੇ ਉਹ ਕੈਮਰਾਮੈਨ ਰੁਕੇਸ਼ ਦੇ ਨਾਲ ਦਰਪਣ ਪ੍ਰੀਤੀ ਰਿਪੋਰਟ ਅੰਤੰਤਰ ਦਿਵਸ 2026 ਦੇ ਸੰਬੰਧ ਵਿੱਚ ਮਾਨਯੋਗ ਡੀਆਈਜੀ ਸਾਹਿਬ ਪਟਿਆਲਾ ਰੇਜ ਅਤੇ ਐਸਐਸਪੀ ਸਾਹਿਬ ਪਟਿਆਲਾ ਵੱਲੋਂ ਸਖਤ ਹਦਾਇਤਾਂ ਨਿਰਦੇਸ਼ ਦਿੱਤੇ ਗਏ ਕਿ ਪੂਰੇ ਜ਼ਿਲ੍ਹੇ ਦੀ ਸੁਰੱਖਿਆ ਵਿਵਸਥਾ ਅਤੇ ਕਾਨੂੰਨ ਵਿਵਸਥਾ ਨੂੰ ਸਖਤ ਬੜਾਇਆ ਜਾਵੇ ਅ ਇਹੀ ਨਿਰਦੇਸ਼ਾ ਦੇ ਅੰਦਰਕਤ ਅੱਜ ਪੂਰੇ ਪਟਿਆਲਾ ਜ਼ਿਲ੍ਹੇ ਦੇ ਰੇਲਵੇ ਸਟੇਸ਼ਨਾਂ ਦੀ Checking, uh, <laughs> uh, ithe, की, इंटेंसिव चेकिंग कितनी जारी है इथे पटियाला स्टेशन ਦੇ ਵਿੱਚ ਮੈਂ ਆ ਕੇ ਆਪ ਜਿਹੜਾ ਹੈ ਇਸ ਦਾ ਨਿਰੀਖਣ ਕੀਤਾ ਹੈ ਜਿਹੜਾ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ ਇਹਦੇ ਵਿੱਚ ਅਸੀਂ ਪੂਰੇ ਸਟੇਸ਼ਨ ਕੰਪਲੈਕਸ ਦੀ ਇੰਟेंसिव चेकिंग ਕਰ ਰਹੇ ਨੇ ਜਿਹੜੇ ਸ਼ੱਕੀ ਵਿਅਕਤੀ ਸਾਨੂੰ ਲੱਭ ਰਹੇ ਨੇ ਉਹਨਾਂ ਦੀ ਵੀ ਅਸੀਂ ਚੈਕਿੰਗ ਕਰ ਰਹੇ ਨੇ ਉਹਨਾਂ ਦੇ ਸਮਾਨ ਦੀ ਚੈਕਿੰਗ ਕਰ ਰਹੇ ਨੇ ਪਲੱਸ ਜਿਹੜੇ ਪਾਰਕਿੰਗ ਦੇ ਵਿੱਚ ਵਹੀਕਲਸ ਖੜੇ ਨੇ ਉਹਨਾਂ ਦਾ ਵੀ ਵੈਰੀਫਿਕੇਸ਼ਨ ਕਰਨੇ ਕਿ ਕਿਉਂ ਕਿਸ ਲਈ ਖੜੇ ਤੇ ਇਸ ਦੇ ਰਾਹੀਂ ਅਸੀਂ ਸਾਰੇ ਲੋਕਾਂ ਨੂੰ ਇਹ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਪੰਡਿਆਲਾ ਪੁਲਿਸ ਪੂਰੀ ਸਰਗਰਮੀ ਨਾਲ ਉਹਨਾਂ ਦੀ ਸੁਰੱਖਿਆ ਲਈ ਲੱਗੀ ਹੋਈ ਹੈ ਤੇ ਉਹ ਪੂਰਾ ਜਿਹੜਾ ਹੈ ਇਹ ਆਪਣਾ ਫੈਸਟਿਵ ਸੀਜ਼ਨ ਚੱਲ ਰਿਹਾ ਹੈ ਇਹਨੂੰ ਪੂਰੀ ਸਿੱਦਤ ਨਾਲ ਇੰਜੋਏ ਕਰੋ ਸਰ ਉਸੋ ਜਿਹੜਾ ਪ੍ਰਾਣਾ ਬਸਟਿਆ ਉੱਥੇ ਕਾਫੀ ਪੁਰਾਣੇ ਵਹੀਕਲਸ ਖੜੇ ਜਾਂਦਾ ਬਸਟਾ ਬੰਦ ਹੋਏ ਉਹਨਾਂ ਦੀ ਕੋਈ ਵੀ ਵੈਰੀਫਿਕੇਸ਼ਨ ਨਹੀਂ ਹੋ ਰਹੀ ਨਾ ਉਹ ਵਹੀਕਲਸ ਦੇ ਪਿਛੇ ਹੋਰ ਨੇ ਨਾ ਪਤਾ ਲੱਗ ਪਾਰਾ ਕਿ ਉਹਨਾਂ ਦਾ ਮਾਲਕ ਕੌਣ ਹੈ ਕਿ ਉਹਨਾਂ ਦੇ ਉੱਪਰ ਕੁੜੀ ਸਾ ਚੌਧਰੀ ਦੇ ਦੇਖੋ ਜੀ ਇੱਕ ਇੱਕ ਨਵੇਂ ਬਸ ਨਵੇਂ ਰੈਜਿਸਟ੍ਰੇਸ਼ਨਸ ਨੂੰ

ਅੱਜ ਕੀ ਕੁਝ ਪ੍ਰੋਬਲਮ ਹੋਇਆ ਸਰਚਿੰਗ ਦੇ ਵਿੱਚ ਕੁਝ ਅਮਚਤਾ ਕੋਈ ਐਸੀ ਵਸਤੂ ਏਡੀ ਨਾ ਕੋਈ ਜੀ ਦੇਖੋ ਜੀ ਅਜੇ ਚੱਲ ਰਿਹਾ ਹੈ ਜਿਵੇਂ ਕੁਝ ਮਿਲਦਾ ਹੈ ਉਸ ਟਾਈਮ ਨਾਲ ਤੁਹਾਨੂੰ ਅਪਡੇਟ ਕਰਾਂਗਾ